ਸਮਰਾਲਾ ਦੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਗਰੈਂਡ ਪੇਰੈਂਟਸ ਡੇ ਮੌਕੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੀ ਸ਼ੁਰੂਆਤ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਤੇ ਸਕੂਲ ਦੀ ਡਾਇਰੈਕਟਰ ਮੈਡਮ ਅੰਮ੍ਰਿਤਪਾਲ ਕੌਰ ਢਿੱਲੋਂ ਦੇ ਵੱਲੋਂ ਸ਼ਮਾ ਰੋਸ਼ਨ ਕਰਕੇ ਕੀਤੀ ਗਈ। ਇਸ ਪ੍ਰੋਗਰਾਮ ਦੇ ਵਿੱਚ ਛੋਟੇ ਬੱਚਿਆਂ ਦੇ ਨਾਲ ਉਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ ਤੇ ਮਾਤਾ ਪਿਤਾ ਦੇ ਵੱਲੋਂ ਵੀ ਹਿੱਸਾ ਲਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਮਿਊਜ਼ੀਕਲ ਚੇਅਰ, ਦਾਦੀ ਨਾਨੀ ਵੱਲੋਂ ਬੋਲੀਆਂ ਤੇ ਰੈਂਪ ਵਾਕ ਵੀ ਕੀਤੀ ਗਈ। ਛੋਟੇ ਬੱਚਿਆਂ ਦੇ ਵੱਲੋਂ ਡਾਂਸ ਕੀਤਾ ਗਿਆ। ਵਾਲੇ ਬਜ਼ੁਰਗਾਂ, ਦਾਦਾ ਦਾਦੀ, ਨਾਨਾ ਨਾਨੀ ਨੂੰ ਇਨਾਮ ਵੀ ਦਿੱਤੇ ਗਏ। ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰੋਗਰਾਮ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਹਰਚੰਦ ਸਿੰਘ, ਮੇਰਾ ਨਾਮ ਹਰਚੰਦ ਸਿੰਘ ਹੈ ਜੀ। ਇਹ ਸਕੂਲ 'ਚ ਫੰਕਸ਼ਨ ਕਰਾਇਆ ਜੀ, ਗ੍ਰੈਂਡਫਾਦਰ ਸੱਦੇ ਇਹਨਾਂ ਨੇ, ਸਕੂਲ ਵਾਲਿਆਂ ਨੇ ਜੀ। ਬਹੁਤ ਵਧੀਆ ਪ੍ਰੋਗਰਾਮ ਕੀਤਾ ਜੀ। ਸਾਰਿਆਂ ਦਾ ਧੰਨਵਾਦ ਕੀਤਾ। ਅਸੀਂ ਸਾਰੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ, ਸਾਰੇ ਬੱਚੇ ਚੜ੍ਹਦੀ ਕਲਾ 'ਚ ਇੱਥੋਂ ਵਧੀਆ ਪੜ੍ਹਾਈ ਕਰਕੇ ਅੱਗੇ ਵਧਣ ਹੋਏ, ਬੱਚਿਆਂ ਦੀ ਵਧੀਆ ਜ਼ਿੰਦਗੀ ਬਣੇ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਪਣੀਆਂ ਬੇਟੀਆਂ ਲਾਈਆਂ ਇੱਥੇ ਪੜ੍ਹਨ, ਬੱਚੇ ਲਾਏ ਆ, ਬਹੁਤ ਵਧੀਆ ਪੜ੍ਹਦੇ ਆ ਸਾਡੇ ਬੱਚੇ। ਟੀਚਰ ਬਹੁਤ ਵਧੀਆ, ਸਕੂਲ ਬਹੁਤ ਵਧੀਆ ਲੱਗਿਆ ਸਾਨੂੰ ਇਹ। ਅਸੀਂ ਜਰਮਨ ਤੋਂ ਆ ਕੇ ਪੜ੍ਹਾਉਂਦੇ ਹਾਂ ਆਪਣੇ ਬੱਚੇ। ਹਾਂਜੀ, ਬਹੁਤ ਵਧੀਆ ਲੱਗਿਆ ਸਾਰਾ ਹੀ ਜੀ। ਅੱਜ ਕਦੇ ਪਹਿਲੀ ਵਾਰੀ ਆਏ ਅਸੀਂ ਇੱਥੇ, ਅੱਜ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਆ। ਸਾਰੇ ਮੈਮ ਬਹੁਤ ਵਧੀਆ, ਸਾਰੇ ਟੀਚਰ। ਹਾਂਜੀ।
ਮੇਰਾ ਨਾਮ ਹਰਵਿੰਦਰ ਕੌਰ ਹੈ। ਅਸੀਂ ਘੁਲਾਲ ਤੋਂ ਆਪਣੇ ਬੱਚੇ ਨੂੰ, ਸ਼ਾਨਵੀਰ ਨੂੰ ਸਕੂਲ ਪਾਇਆ ਹੈ। ਸਕੂਲ ਬਹੁਤ ਵਧੀਆ ਹੈ, ਇੱਥੇ ਪੜ੍ਹਾਈ ਬਹੁਤ ਵਧੀਆ ਚੱਲਦੀ ਹੈ। ਤੇ ਅੱਜ ਸਾਡਾ ਦਾਦਾ ਦਾਦੀ ਨੂੰ ਬੁਲਾ ਕੇ ਬਹੁਤ ਸਤਿਕਾਰ ਕੀਤਾ ਬੱਚਿਆਂ ਦਾ, ਸਾਡਾ ਬਹੁਤ ਮਾਣ ਵਧਿਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਸਟਾਫ ਦਾ, ਸਾਰੇ ਦਾ, ਪ੍ਰਿੰਸੀਪਲ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸਤਵਿੰਦਰਜੀਤ ਸਿੰਘ, ਪਿੰਡ ਘੁਲਾਲ ਤੋਂ। ਅੱਜ ਜੋ ਸੈਮੀਨਾਰ ਕਰਾਇਆ ਗਿਆ, ਗ੍ਰੈਂਡ ਪੇਰੈਂਟਸ ਨੂੰ ਸਕੂਲ ਦੇ ਵਿੱਚ ਬੁਲਾਇਆ ਗਿਆ, ਸਾਨੂੰ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਬਹੁਤ ਵੱਡੀ ਖੁਸ਼ੀ ਪ੍ਰਾਪਤ ਹੋਈ ਹੈ, ਕਿਉਂਕਿ ਜਿੱਥੇ ਅਸੀਂ ਆਪਣੇ ਬੱਚਿਆਂ ਦੇ ਨਾਲ ਉਹਨਾਂ ਦੇ ਬੱਚੇ ਜੋ ਕਲੀਗ ਨੇ ਉਹਨਾਂ ਨੂੰ ਮਿਲੇ ਹਾਂ, ਉੱਥੇ ਪੇਰੈਂਟਸ ਦੇ ਨਾਲ ਸਾਡੀ ਵਾਕਫੀਅਤ ਹੋਈ ਹੈ, ਟੀਚਰ ਸਾਹਿਬਾਨ ਨਾਲ, ਜਿਨ੍ਹਾਂ ਵੱਲੋਂ ਸਾਡੇ ਬੱਚਿਆਂ ਨੂੰ ਬਹੁਤ ਪ੍ਰੇਮ, ਪਿਆਰ ਤੇ ਸਤਿਕਾਰ ਦਿੱਤਾ ਜਾਂਦਾ ਹੈ। ਉਹਨਾਂ ਬੱਚਿਆਂ ਤੇ ਟੀਚਰਾਂ ਨੂੰ ਮਿਲਣ ਦਾ ਵੀ ਸਾਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸੋ ਅਸੀਂ ਸ਼ੁਭ ਕਾਮਨਾਵਾਂ ਕਰਦੇ ਹਾਂ ਜਿੱਥੇ ਇਸ ਸੰਸਥਾ ਦੀਆਂ, ਇਹ ਸੰਸਥਾ ਸਾਡੇ ਇਲਾਕੇ ਵਿੱਚ ਤੇ ਪਹਿਲਾਂ ਵੀ ਆਪਣਾ ਉੱਚ ਕੋਟੀ ਦਾ ਨਾਮ ਪ੍ਰਾਪਤ ਕਰ ਚੁੱਕੀ ਹੈ। ਸਾਡੇ ਬੱਚੇ ਇਸ ਸੰਸਥਾ ਦੇ ਵਿੱਚੋਂ ਸਿੱਖਿਆ ਪ੍ਰਾਪਤ ਕਰਕੇ ਆਪਣਾ ਤੇ ਆਪਣੀ ਸੰਸਥਾ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ। ਉੱਥੇ ਇਸ ਸੰਸਥਾ ਦੇ ਲਈ ਵੀ ਅਸੀਂ ਸ਼ੁਭ ਇੱਛਾਵਾਂ ਕਰਦੇ ਹਾਂ ਕਿ ਇਹ ਸੰਸਥਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਥਾ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ। ਉੱਥੇ ਇਸ ਸੰਸਥਾ ਦੇ ਲਈ ਵੀ ਅਸੀਂ ਸ਼ੁਭ ਇੱਛਾਵਾਂ ਕਰਦੇ ਹਾਂ ਕਿ ਇਹ ਸੰਸਥਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ, ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ। ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਗਰੈਂਡ ਪੇਰੈਂਟਸ ਡੇ ਸੈਲੀਬ੍ਰੇਟ ਕੀਤਾ ਹੈਗਾ ਔਰ ਗਰੈਂਡ ਪੇਰੈਂਟਸ ਸੈਲੀਬ੍ਰੇਟ ਕਰਨ ਦਾ ਸਾਡਾ ਜਿਹੜਾ ਪਰਪਸ ਸੀਗਾ, ਉਹ ਇਹ ਪਰਪਸ ਸੀਗਾ ਕਿ ਅਸੀਂ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਸਾਡੇ ਤੋਂ ਉਮਰਾਂ 'ਚ ਵੱਡੇ ਨੇ ਔਰ ਜਿਨ੍ਹਾਂ ਨੂੰ ਸਾਡੇ ਨਾਲੋਂ ਕਿਤੇ ਜ਼ਿਆਦਾ ਐਕਸਪੀਰੀਅੰਸ ਹੈਗਾ, ਉਹਨਾਂ ਨੂੰ ਅਸੀਂ ਆਪਣੇ ਵਿੱਚ ਲੈ ਕੇ ਆਈਏ ਤੇ ਉਹਨਾਂ ਤੋਂ ਅਸੀਂ ਇੱਕ ਮੋਰਲ ਵੈਲਿਊਜ਼, ਇੱਕ ਸੰਸਕਾਰ ਉਹ ਸਿੱਖੀਏ ਤੇ ਉਹਨਾਂ ਦੇ ਨਾਲ ਨਾਲ ਇੱਕ ਚੀਜ਼ ਇਹ ਵੀ ਅਸੀਂ ਦਿਖਾਈਏ ਕਿ ਜਿਹੜਾ ਸਾਡਾ ਅੱਜ ਦਾ ਇੱਕ ਐਲਡਰਲੀ ਪਰਸਨ ਹੈਗਾ, ਉਹ ਸਟੇਜ ਤੇ ਆ ਕੇ ਪਰਫਾਰਮੈਂਸ ਦੇ ਸਕਦਾ ਹੈਗਾ, ਉਹ ਬੋਲ ਸਕਦੇ ਨੇ। ਔਰ ਐਦਾਂ ਹੋਇਆ। ਅੱਜ ਦਾਦਾ ਦਾਦੀ ਨੇ, ਨਾਨਾ ਨਾਨੀ ਨੇ ਬੱਚਿਆਂ ਦੇ ਨਾਲ ਆ ਕੇ ਸਟੇਜ ਤੇ ਰੈਂਪ ਵਾਕ ਕੀਤੀ ਹੈਗੀ ਹੈ ਔਰ ਬੜੇ ਕੌਨਫੀਡੈਂਟਲੀ ਕੀਤੀ ਹੈਗੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਗੀਤ ਗਾਏ, ਪੁਰਾਣੇ ਟਾਈਮ ਦੀਆਂ ਬੋਲੀਆਂ ਗਾਈਆਂ, ਜਿਨ੍ਹਾਂ ਨੂੰ ਸੁਣ ਕੇ ਮਜ਼ਾ ਆ ਗਿਆ ਕਿ ਇਹ ਜਿਹੜਾ ਸਾਡਾ ਇੱਕ ਪੰਜਾਬ ਦਾ ਕਲਚਰ ਸੀਗਾ, ਕਿਤੇ ਨਾ ਕਿਤੇ ਲੁਪਤ ਹੁੰਦਾ ਜਾ ਰਿਹਾ, ਖਤਮ ਹੁੰਦਾ ਜਾ ਰਿਹਾ। ਔਰ ਅੱਜ ਅਸੀਂ ਉਹਨਾਂ ਨਾਲ ਇਹੀ ਗੱਲ ਕਰੀ ਹੈਗੀ ਹੈ ਕਿ ਆਪਾਂ ਨੇ ਜਿਹੜੇ ਸਾਡੇ ਸੰਸਕਾਰ ਨੇ, ਜਿਹੜਾ ਸਾਡਾ ਪੰਜਾਬ ਦਾ ਹੈਰੀਟੇਜ ਹੈ, ਜਿਹੜੇ ਸਾਡੇ ਪੰਜਾਬ ਦੀ ਕਲਚਰ ਹੈ, ਉਸ ਨੂੰ ਜਿੰਦਾ ਰੱਖਣਾ ਹੈਗਾ। ਔਰ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹੋਏ, ਉਹਨਾਂ ਨੂੰ ਐਜੂਕੇਟ ਕਰਦੇ ਹੋਏ, ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਜ਼ਰੂਰ ਰੱਖਣੀ ਹੈਗੀ ਹੈ ਕਿ ਸਾਡੇ ਦਿੱਤੇ ਹੋਏ ਸੰਸਕਾਰ ਜਿਹੜੇ ਨੇ, ਉਹ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣ, ਕਿਉਂਕਿ ਸਭ ਨੂੰ ਪਤਾ ਹੈ 21st sanctuary generation ਹੈਗੀ ਹੈ ਔਰ ਇਹ ਜਨਰੇਸ਼ਨ ਜ਼ਿਆਦਾ ਟੈਕਨੋਲੋਜੀ ਨਾਲ ਰੁੱਝੀ ਹੋਈ ਹੈਗੀ ਹੈ। ਜੇ ਅਸੀਂ ਸਾਰੇ ਜਣੇ ਮਿਲ ਕੇ ਆਪਣੇ ਬੱਚਿਆਂ ਨੂੰ ਇਹ ਸਾਰੇ ਸੰਸਕਾਰ ਦੇਵਾਂਗੇ, ਸਾਡੇ ਹੈਰੀਟੇਜ ਬਾਰੇ ਉਹਨਾਂ ਨੂੰ ਸਿਖਾਵਾਂਗੇ, ਤਾਂ ਉਹ ਦਿਨ ਦੂਰ ਨਹੀਂ ਹੈ ਜਦੋਂ ਸਾਡੇ ਬੱਚੇ ਇਹਨਾਂ ਸੰਸਕਾਰਾਂ ਦੇ ਉੱਤੇ ਚੱਲ ਕੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨਗੇ।